ਜੀ ਬਜੀ ਕੀ ਕਹਿਣਾ ਚਾਹੁੰਦੇ ਜਿਹੜੀ ਇੱਕ ਡਰਾਤੀ ਹੋਈ ਹੈ ਸਾਡੇ ਘਰ ਦੇ ਬਾਹਰ ਐ ਕੋਈ ਕਰੀਬ ਸਵਾ 1 ਵਜੇ ਕੋਈ ਅਣਸ਼ਖਤੀ ਵਿਅਕਤੀ ਆਇਆ ਦੋ ਉਹਨਾਂ ਨੇ ਮੇਰੇ ਘਰ ਦੇ ਫਾਇਰਿੰਗ ਕੀਤੀ ਆ ਕਰੀਬ ਕੋਈ ਸਵਾ 1:00 ਦਾ ਟਾਈਮ ਸੀ ਮੇਰੀ ਵਾਈਫ ਨੇ ਛਿਛੇ ਦੇਖਿਆ ਵੀ ਦੋ ਬੰਦੇ ਜਿਹੜੇ ਫਾਇਰਿੰਗ ਕਰਦੇ ਪਹਿਲਾਂ ਵੀ ਫਾਇਰਿੰਗ ਕੀਤੀ ਹੋਈ ਹੈ ਜਾਂ ਪਤਾ ਨਹੀਂ ਗੋਲੀਆਂ ਗੋਲੀਆਂ ਜੁਕ ਟਾਕੇ ਪਟੋਕੇ ਚੱਲਦੇ ਆ ਉਸ ਤੋਂ ਬਾਅਦ ਦੇਖਿਆ ਤੇ ਮੇਰੀ ਵਾਈਫ ਨੇ ਕਹਿੰਦੀ ਆਪਣੇ ਘਰ ਦੇ ਕੋਲ ਗੋਲੀਆਂ ਜਾਦਈਆਂ 1:15 ਮਿੰਟ ਤੇ ਮੈਂ ਡੀਐਸਪੀ ਪੁਗੜਾ ਜਿਹੜੇ ਆਪਣੇ ਆਪਕੂਸ਼ਨ ਜੀ ਉਹਨਾਂ ਨੂੰ ਕਾਲ ਕੀਤੀ ਆ 5 ਤੋਂ 7 ਮਿੰਟ ਚ ਪੁਲਸ ਆਦੇ ਆ ਸਵੰਧ ਦਾ ਐਸਐਚਓ ਸਤਨਾਮੂੜਾ ਸਵੰਧ ਦਾ ਐਸਐਚਓ ਆਪਣਾ ਸਰਦਾਰ ਜੀ ਉਹਨਾਂ ਨੇ ਮੌਕਾ ਬਾਰ ਦਾ ਦੇਖ ਲਈ ਸੀ ਉਹਨੂੰ ਕਹਿੰਦੇ ਵੀ ਜੋ ਵੀ ਬੰਦੀ ਕਾਰਵਾਈ ਕਰਾਂਗੇ ਕੀ ਕੋਈ ਕੈਮਰਾ ਵਗੈਰੇ ਵਿੱਚ ਆਏ ਕਿੰਨੇ ਵਿਅਕਤੀ ਦੋ ਜਨੇ ਆਏ ਆ ਬੋਰਸਲ ਤੇ ਆਏ ਆ ਤੇ ਮੂਲ ਵਗੈਰੇ ਲਵੇਟੇ ਸੀ ਉਹਨਾਂ ਦੇ ਪਹਿਲਾਂ ਇਧਰ ਨੂੰ ਗਏ ਆ ਰਸਤੇ ਨੰਨਤੇ ਫਿਰ ਆ ਕੇ ਬੋਰਸਲ ਨੂੰ ਪਿੱਛੇ ਲਾ ਕੇ ਆਏ ਆ ਤੁਰ ਕੇ ਆਏ ਆ ਉਹਨਾਂ ਨੇ ਖੈਰੰਗ ਕੀਤੀ ਤੇ 23 ਤੋਂ 24 ਜਿਹੜੇ ਉਹਨਾਂ ਨੇ ਰੌਂਦ ਸਰ ਕੋਈ ਜਾਨੀਵਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ ਨੁਕਸਾਨ ਨਹੀਂ ਹੋਇਆ ਬਸ ਆ ਘਰ ਦਾ ਹੀ ਵਕੂਰ ਕੋਈ ਇਦਾਂ ਦਾ ਨੁਕਸਾਨ ਕੀ ਲੱਗਦਾ ਰਾਜੂ ਬਾਈ ਕੋਈ ਪ੍ਰਾਣ ਕੋਈ ਰੰਜੀ ਸਾ ਤੁਹਾਡੇ ਜਿਦਾ ਤੁਸੀਂ ਰਾਜਨੀਤੀ ਦੇ ਵਿੱਚੋਂ ਇੱਕ ਤੁਹਾਨੂੰ ਪਤਾ ਹੀ ਹੱਸ ਕੇ ਹਰੇਕ ਨਾਲ ਵਰਤਦਾ ਕੋਈ ਇਦਾਂ ਦਾ ਹੈ ਹੀ ਨਹੀਂ ਮੇਰਾ ਕਿਸੇ ਪੋਲਿਟਿਕਲ ਨਾਲ ਨਹੀਂ ਕਿਸੇ ਯਾਰ ਦੋਸਤ ਨਾਲ ਨਹੀਂ ਕਿਸੇ ਨਾਲ ਕਿਸੇ ਦੇ ਗਲਤ ਕੰਮ ਨਹੀਂ ਕੀਤਾ ਕਿਸੇ ਦੇ ਕੰਮੇ ਆਏ ਹੋਮਾਂਗੇ ਐਡੀ ਵੱਡੀ ਬਾਰਦਾਤ ਹੋਈ ਹੈ ਕੋਈ ਸਕਿਉਰਟੀ ਦੀ ਮੰਗ ਕਰੂੰਗਾ ਸਰਕਾਰ ਕੋਲੋਂ ਸਕਿਉਰਟੀ ਬਸ ਮੇਰਾ ਤਾਂ ਬਾਬਾ ਹੀ ਆ ਜੀ ਸਕਿਉਰਟੀ ਮੇਰੇ ਲਈ ਮੈਂ ਪਹਿਲਾਂ ਵੀ ਹਾਲ ਕੀ ਆ ਬਸ ਮਤਲਬ ਹੁਣ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਸਕਿਉਰਟੀ ਨਹੀਂ ਲਾਉਂਗੇ ਫਿਰ ਜਾਨ ਨੇ ਤੁਹਾਡੀ ਖਤਰਾ ਨਹੀਂ ਅੱਗੇ ਵੀ ਉਹ ਤਾਂ ਹੁਣ ਪ੍ਰਸ਼ਾਸਨ ਨੂੰ ਕਹੂੰਗਾ ਵੀ ਦੇਖੋ ਜਿੱਦਾਂ ਵੀ ਉਹ ਕਹੋਗੇ ਜੇ ਸਕਿਉਰਟੀ ਦਾ ਹੋਊਗਾ ਤਾਂ ਲਾ ਲਾਂਗੇ ਦੋ ਪੁਲਾਜ਼ਮਨਾਂ ਨੂੰ ਕਮਾਂਗੇ ਦਿਓ ਕੀ ਕਹਿ ਰਹੇ ਦੋਸ਼ੀਆਂ ਵਾਸਤੇ ਵੀ ਭਾਲ ਕਿਦਾਂ ਜੋ ਵੀ ਦੋਸ਼ੀਆ ਕਾਰਵਾਈ ਕੀਤੀ ਜਾਵੇ ਚਲਦੋ ਜਾ ਫੜੇ ਜਾਣ ਕਿਉਂਕਿ ਮੈਂ ਕਹਿੰਦਾ ਜਿੱਦਾਂ ਸਾਡੇ ਨਾਲ ਕਿਸੇ ਹੋਰ ਨਾਲ ਨਾ ਘਟਨਾ ਵਾਪਰੇ ਕਿਸੇ ਦਾ ਨੁਕਸਾਨ ਨਾ ਹੋਵੇ ਜਿਹੜੇ ਵੀ ਦੋਸ਼ੀ ਫੜੇ ਆ ਵੀ ਕੱਲ੍ਹ ਦੇਰ ਰਾਤ ਇੱਕ ਤਲਜੀਤ ਰਾਜੂ ਦੇ ਘਰ ਕਾਫੀ ਵੱਡੇ ਵੱਡੇ ਪੱਧਰ ਤੇ ਗੋਲੀਆਂ ਚੱਲੀਆਂ ਕੀ ਕਹਿਣਾ ਤੁਹਾ ਇਸ ਨੇ ਮੌਕੇ ਤੇ ਆ ਕੇ ਸਾਰਾ ਸਿਚੁਏਸ਼ਨ ਦਾ ਜਾਇਜ਼ਾ ਲੈ ਲਿਆ ਤੇ ਅਸੀਂ ਆਪਣੀਆਂ ਟੀਮਸ ਆਲਰੇਡੀ ਡਿਪਲੋਏ ਕਰ ਦਿੱਤੀਆਂ ਜਿਨ੍ਹਾਂ ਤੇ ਵੀ ਸਾਨੂੰ ਜਿਹੜੇ ਵੀ ਐਂਗਲ ਐਕਸਪਲੋਰ ਕੀਤੇ ਜਾ ਸਕਦੇ ਸਾਰੇ ਅਸੀਂ ਐਂਗਲਸ ਐਕਸਪਲੋਰ ਕਰ ਰਹੇ ਹਾਂ ਟੀਮਾਂ ਸਾਡੀਆਂ ਆਲਰੇਡੀ ਲੱਗੀਆਂ ਹੋਈਆਂ ਤੇ ਪੋਜ਼ਿਟਿਵਲੀ ਅਸੀਂ ਜਲਦੀ ਇਹਦੇ ਵਿੱਚ ਕੋਈ ਸਫਲਤਾ ਹਾਸਿਲ ਕਰਾਂਗੇ ਕਿੰਨੇ ਰੌਂਡ ਫਾਇਰਿੰਗ ਹੋਇਆ ਜੀ ਤੇ ਕਿੰਨੇ ਗੋਲ ਬਰਾਮਦ ਕੀਤੇ ਐਪ੍ਰੋਕਸੀਮੇਟਲੀ 23 ਫਾਇਰ ਹੋਏ ਹੈ ਬਾਕੀ ਅਸੀਂ ਦੁਬਾਰਾ ਇੱਕ ਵਾਰ ਸਾਰਾ ਚੈੱਕ ਕਰ ਰਹੇ ਹਾਂ ਜੇ ਹੋਰ ਵੀ ਕੋਈ ਖੋਲ ਬਰਾਮਦ ਹੁੰਦਾ ਤੇ ਉਹ ਸਾਰਾ ਕੁਝ ਵਿਲ ਟੇਕ ਇਨ ਟੂ ਅਕਾਊਂਟ ਮੈਂ ਕੋਈ ਰੋਟੀ ਮੰਗਣ ਦਾ ਮਾਮਲਾ ਸਾਹਮਣੇ ਆਇਆ ਕੋਈ ਇੱਕ ਜਿਹੜਾ ਤੁਹਾਨੂੰ ਪਤਾ ਹੀ ਹੋਣਾ ਹੈ ਕਿ ਸਲਿੱਪ ਸੱਤੀ ਗਈ ਹੈ ਇਸ ਤੋਂ ਇਲਾਵਾ ਇਹਨਾਂ ਨੂੰ ਨਾ ਕੋਈ ਫਰੋਤੀ ਦੀ ਕਾਲ ਆਈ ਹੈ ਨਾ ਇਸ ਤਰ੍ਹਾਂ ਦਾ ਕੋਈ ਮੈਸੇਜ ਆਇਆ ਹੈ ਅਸੀਂ ਫਿਰ ਵੀ ਇਹ ਸਾਰੇ ਐਂਗਲਸ ਐਕਸਪਲੋਰ ਕਰ ਕਿੰਨੇ ਪੈਸੇ ਦੀ ਮੰਗ ਕਰਦੇਗੇ ਮੈਂ ਕੋਈ ਫਰੋਤੀ ਦੇ ਪੈਸਿਆਂ ਦੀ ਮੰਗ ਨਹੀਂ ਕੀਤੀ ਹੈ ਨਾ ਕੋਈ ਇਹੋ ਜਿਹਾ ਮੈਸੇਜ ਆਇਆ ਹੈ ਨਾ ਕੋਈ ਕਾਲ ਆਇਆ ਹੈ ਸਿਰਫ ਚਿੱਠੀ ਹੈ ਚਿੱਠੀ ਦੇ ਬਾਰੇ ਤੁਹਾਨੂੰ ਪਤਾ ਹੈ ਚਿੱਠੀ ਦੇ ਵਿੱਚ ਉੱਪਰ 5 ਕਰੋੜ ਦੀ ਜਿਹੜੀ ਇੱਕ ਲਿਖਿਆ ਗਿਆ ਹੈ ਉਸ ਤੋਂ ਇਲਾਵਾ ਕੋਈ ਹੋਰ ਕੋਈ ਗੈਂਗ ਦਾ ਨਾਮ ਮੈਂ ਲਿਖਿਆ ਕੋਈ ਉਹ ਸਾਰੀ ਚੀਜ਼ ਅੰਦਰ ਇਨਵੈਸਟੀਗੇਸ਼ਨ ਉਹ ਪਾਕਿਸਤਾਨ ਮੈਮ ਕਿੰਨੇ ਵਜੇ ਰਾਤ ਗੋਲੀਆਂ ਚੱਲੀਆਂ ਜੀ ਇਹ ਏ 1:13 ਦਾ ਹੈਗਾ ਐਗਜ਼ਾਮਪਲ ਹੁਣ ਤੱਕ ਮੈਮ ਕੀ ਸਾਹਮਣੇ ਆਇਆ ਹੁਣ ਤੱਕ ਅਸੀਂ ਜੀ ਇਨਵੈਸਟੀਗੇਸ਼ਨ ਦਾ 파ਟਾ ਹੈ ਕਾਫੀ ਐਂਗਲਸ ਐਕਸਪਲੋਰ ਕਰ ਰਹੇ ਹਾਂ ਸਾਰੀਆਂ ਟੀਮਸ ਵੀ ਲੱਗੀਆਂ ਹੋਈਆਂ ਜਿਸ ਤਰ੍ਹਾਂ ਪੁਲਿਸ ਨੂੰ ਕੋਈ ਸਫਲਤਾ ਮਿਲਦੀ ਹੈ ਤੁਹਾਡੇ ਨਾਲ ਇਨਫੋਰਮੇਸ਼ਨ ਸਾਂਝਾ ਕੀਤੀ ਮੈਮ ਕਿੰਨੇ ਲੋਕ ਸੀ ਆਏ ਕਿੰਨੀਆਂ ਗੋਲੀਆਂ ਚਲਾਈਆਂ ਉਹਨਾਂ ਨੇ ਦੋ ਆਏ ਸੀ ਤੇ ਗੋਲੀਆਂ ਜਿਹੜੀਆਂ ਹੁਣ ਤੱਕ ਸਾਨੂੰ ਇੱਕ ਐਪ੍ਰੋਕਸੀਮੇਸ਼ਨ ਹੈ 23 ਦੇ ਕਰੀਬ ਚੱਲੀਆਂ ਤੇ ਐਗਜ਼ੈਕਟ ਜਿਹੜਾ ਹੈਗਾ ਸੀ ਦੁਬਾਰਾ ਇਸ ਸਾਰੀ ਸਿਚੁਏਸ਼ਨ ਨੂੰ ਟੇਕ ਇਨ ਟੂ ਅ ਕਾਊਂਟ ਕਰ ਰਹੇ ਆ ਤੇ ਅਪਡੇਟ ਕਰ ਰਹੇ ਆ ਕਾਹਦੇ ਤੇ ਆਏ ਸੀ ਜੀ ਉਹ ਲੋਗ ਕਿ ਮਨੋ ਕਿਹੜਾ ਵੀਕੈਂਡ ਇਸਤੇਮਾਲ ਕੀਤਾ ਗਿਆ ਇੱਕ ਬਾਈਕ ਤੇ ਆਏ ਸੀ ਜਿਸ ਨੂੰ ਉਹਨਾਂ ਨੇ ਪਾਰਕ ਕਰਕੇ ਫਿਰ ਪੈਦਲ ਇੱਥੇ ਤੱਕ ਪਹੁੰਚੇ ਨਾ ਮੈਂ ਦਰਾਜੂ ਜੀ ਨੇ ਦੱਸਿਆ ਤੁਹਾਨੂੰ ਹੁਣ ਤੱਕ ਵੀ ਕੀ ਸਾਰਾ ਕੋਈ ਗੱਲ ਵਾਸਤੇ ਦੱਸਿਆ ਤੁਹਾਨੂੰ ਉਹਨਾਂ ਨੇ ਉਹਨਾਂ ਨੂੰ ਕਦੇ ਕੋਈ ਥ੍ਰੈਟ ਕਾਲ ਨਹੀਂ ਆਇਆ ਕਦੇ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਤੇ ਅਸੀਂ ਸਾਰੇ ਐਂਗਲਸ ਐਕਸਪਲੋਰ ਕਰ ਰਹੇ ਹਾਂ ਮੈਮ ਕੀ ਕਹਿਣਾ ਚਾਹੁੰਦੇ ਜਿਹੜੀਆਂ ਇੰਨੀਆਂ ਗੋਲੀਆਂ ਚਰਾਈਆਂ ਕਿਸੇ ਦਾ ਦਰਦ ਨਹੀਂ ਤੇ ਕੀ ਮਤਲਬ ਤੁਹਾਨੂੰ ਲੱਗਦਾ ਪੁਲਿਸ ਆਪਣਾ ਕੰਮ ਕਰ ਰਹੀ ਹੈ ਜੀ ਇਨਵੈਸਟੀਗੇਸ਼ਨ ਸਾਡੀ ਆਲਰੇਡੀ ਹੋ ਚੁੱਕੀ ਹੈ ਪਿੱਛੇ ਵੀ ਜਿਹੜੇ ਇਹੋ ਜਿਹੇ ਇਨਸੀਡੈਂਟ ਹੋਏ ਹਨ ਬਾਬਾ ਗਦਿਆ ਵਿੱਚ ਜਿਹੜਾ ਮਰਡਰ ਹੋਇਆ ਸੀ ਉਹ ਵੀ ਸਾਰੇ ਜਿਹੜੇ ਅਕਿਊਜ਼ਡ ਹੈ ਉਹ ਅਰੈਸਟ ਕੀਤੇ ਜਾ ਚੁੱਕੇ ਹਨ ਇਸ ਕੇਸ ਦੇ ਵਿੱਚ ਵੀ ਅਸੀਂ ਆਪਣੀਆਂ ਟੀਮਸ ਡਿਪਲੋਏ ਕਰ ਦਿੱਤੀਆਂ ਤੇ ਜਲਦ ਤੋਂ ਜਲਦ ਕੋਈ ਸਫਲਤਾ ਹਾਸਲ ਕਰਕੇ ਤੁਹਾਨੂੰ ਅਪਡੇਟ ਕੀਤਾ ਜਾਏਗਾ ਜੀ। ਜਿਹੜੇ ਮੈਮ ਗੋਲੀਆਂ ਚਲਾ ਰਿਹਾ ਮੌਕੇ ਤੇ ਲੱਗਦਾ ਉਹ ਲੱਗਦਾ ਵੀ ਉਹ ਦੁਆਰਾ ਲੋਡ ਕੀਤੀਆਂ ਗੋਲੀਆਂ ਮਤਲਬ 2 ਮਿੰਟ ਉਹ ਕਾਫੀ ਇੱਥੇ ਫਾਇਰਿੰਗ ਕੀਤੀ ਕੀ ਕੋ ਡਰ ਨਹੀਂ ਹੈ ਕਿ ਉਹਨਾਂ ਨੂੰ ਪੁਲਸ ਦਾ ਹੋਣਾ ਚਾਹੀਦਾ ਜੀ ਜ਼ਰੂਰ ਹੋਣਾ ਚਾਹੀਦਾ ਤੇ ਜਦੋਂ ਉਹਨਾਂ ਨੂੰ ਅਸੀਂ ਐਪਰੀਹੈਂਡ ਕਰਾਂਗੇ ਤੇ ਪ੍ਰੋਪਰਲੀ ਉਹਨਾਂ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਹਾਂਜੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਮੁਰਿਕਾ ਜੀ ਕਿਹੜਾ ਪਿੰਡ ਪੈਂਦਾ ਬਾਜੀ ਇਹ ਦਰਬੇਸ਼ਪੁਰ ਕੀ ਮਾਮਲਾ ਜਿਹੜੀ ਇੱਥੇ ਫਾਇਰਿੰਗ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਰਾਤ ਤਕਰੀਬਨ 1 ਵਜੇ ਕੇ 17 ਮਿੰਟ ਤੇ ਮੈਨੂੰ ਗਲਜੀਤ ਰਾਜੂ ਭਾਈ ਦੀ ਕਾਲ ਆਈ ਸੀ ਜੀ ਵੀ ਮੇਰੇ ਘਰ ਤੇ ਸ਼ੂਟਿੰਗ ਸ਼ੂਟਰਾਂ ਨੇ ਗੋਲੀਆਂ ਤੇ ਲਾਈਆਂ ਤੇ ਤੋਂ ਕੋਠੇ ਤੇ ਚੜ੍ਹ ਕੇ ਦੇਖ ਆਪਣੇ ਤੇ ਬੇਵਾਰ ਤਣੀ ਅੱਲੇ ਕੋਈ ਹੈਗਾ ਤੇ ਮੈਂ ਉੱਪਰ ਚੜ੍ਹ ਕੇ ਦੇਖਿਆ ਤਾਂ ਉਸ ਵਕਤ ਤੱਕ ਤਾਂ ਜੀ ਸ਼ੂਟਰ ਜਾ ਚੁੱਕੇ ਸਨ ਤਾਂ ਫਿਰ ਉਸ ਤੋਂ ਬਾਅਦ ਮੈਂ ਮੌਕੇ ਤੇ ਆ ਗਿਆ ਇੱਥੇ ਭਾਜੀ ਦੇ ਕੋਲ ਪੁਲਿਸ ਵੀ ਆ ਚੁੱਕੀ ਸੀਗੀ ਤੇ ਜਦੋਂ ਆ ਕੇ ਦੇਖਿਆ ਤਾਂ ਇੱਥੇ ਕਾਫੀ ਜ਼ਿਆਦਾ ਗੋਲੀਆਂ ਚੱਲੀਆਂ ਕਿੰਨੀਆਂ ਕਿੱ ਚੱਲੀਆਂ ਤੁਹਾਡੇ ਨਾਲ ਤਕਰੀਬਨ 22 24 ਗੋਲੀਆਂ ਕਿੱ 22 23 ਚੋਂ ਰੋਣ ਹੋਇਆ ਕਿੰਨੇ ਕ ਵਜੇ ਦੀ ਘਟਨਾ ਹੈ ਭਾਜੀ ਇਹ ਕੋਈ 1 ਵਜੇ ਦੇ 10 ਮਿੰਟ ਲਈ ਰਖਾਣਾ ਆ ਅੱਛਾ ਜੀ 1 ਵਜੇ ਦੇ 20 ਮਿੰਟ ਤੱਕ ਅਸੀਂ ਇੱਥੇ ਪਹੁੰਚ ਤੁਸੀਂ ਸਾਰਾ ਜਿਹੜਾ ਆਪਣੀ ਅੱਖੀਂ ਦੇਖਿਆ ਇਹ ਇਹ ਅੱਥੀ ਤਾਂ ਨਹੀਂ ਦੇਖਿਆ ਮੜ ਕੇ ਆ ਕੇ ਦੇਖਿਆ ਜੀ ਅੱਛਾ ਹਾਂ ਜੀ ਫਿਰ ਵੀ ਵੀ ਕੈਮਰੇ ਦੇ ਵਿੱਚ ਫੁਟੇਜ ਕੱਢੀ ਆ ਹਾਂ ਜੀ ਤੇ ਉਹਦੇ ਵਿੱਚ ਹੀ ਦੇਖਿਆ ਬਾਕੀ ਕਿ ਕਿੰਨੇ ਬੰਦੇ ਸਨ ਦੋ ਬੰਦੇ ਸਨ ਦੋ ਬੰਦੇ ਮੂਹਰੇ ਬੈਠੇ ਸੀ ਹਾਂ ਮੂਹਰੇ ਬੈਠੇ ਹੋਏ ਸੀ ਫਟ ਗਿਆ ਮੋਟਰਸਾਈਕਲ ਤੇ ਕੀ ਤਰ੍ਹਾਂ ਦੇ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਇਦਾਂ ਦੀ ਫਾਇਰਿੰਗ ਦੇ ਘਟਨਾ ਜਿਹੜੀਆਂ ਸਾਹਮਣੇ ਆ ਰਹੀਆਂ ਕਿਸ ਕਿਸ ਤਰ੍ਹਾਂ ਦੇਖਦੇ ਤੁਸੀਂ ਹਾਂ ਜੀ ਇਸ ਨੂੰ ਪ੍ਰਸ਼ਾਸਨ ਨੂੰ ਠੱਲ ਪਾਉਣੀ ਚਾਹੀਦੀ ਜਾਂ ਜੈਸਟਾਨ ਦਾ ਕਾਬੂ ਕਰਨਾ ਚਾਹੀਦਾ ਜੀ ਤੇ ਤਾਂ ਜੋ ਆਮ ਪਬਲਿਕ ਨੂੰ ਸੇਫਟੀ ਦਾ ਸਾਫ ਤੋਂ